50 ਲੱਖ ਰੁਪਏ ਦੇ ਦੇ ਲੰਡੇ ਦਾ ਭਰਾ ਬੋਲਦਾ। ਧਮਕੀ ਦੇਣ ਤੋਂ ਬਾਅਦ ਲੁਟੇਰਿਆਂ ਨੇ ਸੁਨਿਆਰੇ ਦੀ ਦੁਕਾਨ ਉੱਤੇ ਕਰ ਦਿੱਤਾ ਕਾਂਡ। ਤੜਕੇ ਤੜਕੇ ਸੁਨਿਆਰੇ ਦੀ ਦੁਕਾਨ ਉੱਤੇ ਗੋਲੀਆਂ ਚਲਾ ਗਏ ਲੁਟੇਰੇ, ਭੰਨ ਦਿੱਤਾ ਸਭ ਕੁਝ। ਕਰਜ਼ਾ ਧੋਖਾਧੜੀ ਕੇਸ 'ਚ ਭਗੌੜਾ ਬੈਂਕ ਮੈਨੇਜਰ ਦਿੱਲੀ ਏਅਰਪੋਰਟ ਤੋਂ ਕਾਬੂ। ਅਹੁਦੇ ਦੀ ਦੁਰਵਰਤੋਂ ਕਰਕੇ 2.5 ਕਰੋੜ ਰੁਪਏ ਦੇ ਕਰਜ਼ੇ ਵਿੱਚ ਕੀਤੀ ਧੋਖਾਧੜੀ। ਕਰਨਾਟਕ 'ਚ ਕਲਯੁਗੀ ਮਾਂ ਨੇ 6 ਸਾਲ ਦੇ ਅਪਾਹਜ ਬੇਟੇ ਨੂੰ ਨਹਿਰ 'ਚ ਸੁੱਟਿਆ। ਮਗਰਮੱਛ ਦੇ ਜਬਾੜੇ 'ਚੋਂ ਮਿਲੀ ਲਾਸ਼, ਮਾਂ ਪਿਓ ਨੂੰ ਕੀਤਾ ਗ੍ਰਿਫਤਾਰ। ਸੀਐਮ ਮਾਨ ਸਾਹਮਣੇ ਦਲਵੀਰ ਗੋਲਡੀ ਨੇ ਹਿੱਕ ਥਾਪੜ ਪ੍ਰਤਾਪ ਬਾਜਵਾ ਨੂੰ ਕਰਤਾ ਚੈਲੰਜ, ਜਿੱਥੇ ਮਰਜ਼ੀ ਘੁਲਣਾ ਹੋਵੇ ਘੁਲ ਲਵੇ। ਸ਼ਿਵ ਕੁਮਾਰ ਬਟਾਲਵੀ ਦੀ 51ਵੀਂ ਬਰਸੀ ਉੱਤੇ ਪਰਿਵਾਰ ਨੇ ਦਿੱਤੀ ਸ਼ਰਧਾਂਜਲੀ, ਪੁਰਾਣੀਆਂ ਯਾਦਾਂ ਸਾਂਝੀਆਂ ਕਰ ਹੋ ਗਏ ਭਾਵੁਕ। ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਆਪ ਨੂੰ ਮਿਲੀ ਮਜ਼ਬੂਤੀ। ਮੋਹਾਲੀ ਦੇ ਪਿੰਡ ਰਾਏਪੁਰ ਕਲਾਂ ਦੇ ਮੌਜੂਦਾ ਸਰਪੰਚ ਜਸਪ੍ਰੀਤ ਸਿੰਘ ਸਾਥੀਆਂ ਸਮੇਤ ਕਾਂਗਰਸ ਛੱਡ ਆਪ ਵਿੱਚ ਸ਼ਾਮਲ। ਤੀਜੀ ਵਾਰ ਪੁਲਾੜ 'ਚ ਜਾਵੇਗੀ ਭਾਰਤੀ ਮੂਲ ਦੀ ਸੁਨੀਤਾ ਵਿਲੀਅਮਜ਼। ਬਹੁਤ ਮੰਦਭਾਗਾ ਹੋਇਆ ਇਹ ਤਾਂ, ਵੈਸ਼ਨੋ ਦੇਵੀ ਤੋਂ ਜਲੰਧਰ ਆ ਰਹੇ ਪਰਿਵਾਰ ਦੀ ਗੱਡੀ ਦੇ ਹੋਏ ਟੋਟੇ-ਟੋਟੇ, ਤਿੰਨ ਦੀ ਮੌਤ। ਫਿਰੋਜ਼ਪੁਰ 'ਚ ਮੁੰਡੇ ਅਤੇ ਉਸਦੇ ਸਾਥੀਆਂ ਤੋਂ ਤੰਗ ਪਰੇਸ਼ਾਨ ਆ ਕੇ ਨਾਬਾਲਗ ਲੜਕੀ ਨੇ ਚੁੱਕਿਆ ਖੌਫਨਾਕ ਕਦਮ, ਨਹੀਂ ਦੇਖ ਹੁੰਦਾ ਪਰਿਵਾਰ ਦਾ ਦੁੱਖ। ਲੋਕ ਸਭਾ ਚੋਣਾਂ 2024, ਸ਼੍ਰੋਮਣੀ ਅਕਾਲੀ ਦਲ ਦੇ ਚੰਡੀਗੜ੍ਹ ਤੋਂ ਉਮੀਦਵਾਰ ਹਰਦੀਪ ਸਿੰਘ ਬੁਟਰੇਲਾ ਨੇ ਦਿੱਤਾ ਅਸਤੀਫਾ।